ਬਾਈ, ਕੁਦਰਤ ਦੇ ਨਿਯਮਾਂ ਨੂੰ ਪਲਟ ਕੇ ਰੱਖ ਦਿੱਤਾ। ਇਹ ਪਹਿਲਾ ਇਨਸਾਨ ਆ ਜਿਹਦੇ ਦਿਮਾਗ ਦੇ ਵਿੱਚ ਨਿਊਰਾਲਿੰਕ ਚਿੱਪ ਇੰਸਟਾਲ ਹੋਈ ਆ। ਦੋ ਮਹੀਨੇ ਹੋ ਗਏ ਆ। ਨੋਲੈਂਡ ਅਰਬੋ ਇਹਦਾ ਨਾਂ ਹੈ, ਉਨੱਤੀ ਸਾਲ ਦੀ ਉਮਰ ਦਾ। ਇਹਦਾ ਐਕਸੀਡੈਂਟ ਹੋ ਗਿਆ ਸੀਗਾ ਔਰ ਰੀੜ੍ਹ ਦੀ ਹੱਡੀ ਦੇ ਦੋ ਹਿੱਸੇ ਟੁੱਟ ਗਏ ਸੀਗੇ, ਮਤਲਬ ਇਹਦਾ ਸਿਰ ਕੰਮ ਕਰਦਾ ਸੀ, ਬਾਕੀ ਧੜ ਇਹਦੀ ਬੇਕਾਰ ਹੋ ਗਈ ਸੀ। ਜਦੋਂ ਦੀ ਇਹਦੇ ਦਿਮਾਗ ਦੇ ਵਿੱਚ ਚਿੱਪ ਲਾਈ ਆ, ਇਹ ਆਪਦੇ ਸਾਰੇ ਸਰੀਰ ਨੂੰ ਮਹਿਸੂਸ ਕਰਨ ਲੱਗ ਗਿਆ। ਸੋਚ ਕੇ ਦੇਖੋ, ਇਨਸਾਨ ਅਮਰ ਹੋਣ ਦੀ ਕਗਾਰ ਤੇ ਆ ਗਿਆ। ਅਸੰਭਵ ਚੀਜ਼ਾਂ ਨੂੰ ਸੱਚ ਕਰਕੇ ਰੱਖ ਦਿੱਤਾ ਸਾਇੰਸ ਨੇ। ਤੁਸੀਂ ਦੇਖੋ ਕੀ ਕੀ ਪ੍ਰੋਗਰਾਮ ਉਹਦੇ ਦਿਮਾਗ ਦੇ ਵਿੱਚ ਪਾਏ ਆ, ਇਹ ਵੀਡੀਓ ਨਾਲ ਨਾਲ ਚੱਲਦੀ ਆ। ਇਹ ਇਨਸਾਨ ਬਿਲਕੁਲ ਡੈੱਡ ਹੋ ਗਿਆ ਸੀਗਾ। ਹੁਣ ਜਿਹੜੀ ਚਿੱਪ ਇਹਦੇ ਦਿਮਾਗ ਦੇ ਵਿੱਚ ਲਾਈ ਆ, ਉਹਦੀ ਅੱਠ ਘੰਟੇ ਦੀ ਬੈਟਰੀ ਆ। ਹੁਣ ਇਹਦੇ ਵਿੱਚ ਅਪਗ੍ਰੇਡ ਹੋ ਰਹੇ ਆ ਕਿ ਬਾਰ-ਬਾਰ ਇਹਨੂੰ ਰੀਚਾਰਜ ਨਹੀਂ ਕਰਨਾ ਪੈਣਾਗਾ, ਦਿਮਾਗ ਦੀ ਇਲੈਕਟ੍ਰੀਸਿਟੀ ਯੂਜ਼ ਕਰੂਗੀ ਤੇ ਉਹਨੂੰ ਬਾਰ-ਬਾਰ, ਜਿਹੜਾ ਪਹਿਲਾਂ ਇਹਦੇ ਸਿਰ ਦੇ ਉੱਤੋਂ ਇੱਕ ਵਾਇਰ ਦੇ ਨਾਲ ਕਨੈਕਟਡ ਸੀ ਤੇ ਬਲੂਟੁੱਥ ਦੇ ਨਾਲ ਉਹ ਜਿਹੜੇ ਆਪਦੇ ਕੰਪਿਊਟਰ ਜਾਂ ਹੋਰ ਜਿਹੜੇ ਇਲੈਕਟ੍ਰੋਨਿਕ ਗੈਜਟ ਜਿਹੜੇ ਉਹ ਚਲਾਉਂਦਾ ਸੀਗਾ। ਕਮਰੇ ਦੇ ਵਿੱਚ ਬੈਠਾ ਬੈਠਾ ਉਹ ਗੇਮਾਂ ਖੇਡ ਸਕਦਾ ਏ, ਸਟੋਰੀਆਂ ਲਿਖ ਸਕਦਾ ਹੈਗਾ, ਸੋਸ਼ਲ ਮੀਡੀਆ ਚਲਾ, ਸਾਰਾ ਕੁਝ ਕਰ ਸਕਦਾ ਹੈਗਾ, ਜਿਹੜਾ ਬੰਦਾ ਬਿਲਕੁਲ ਖਤਮ ਹੋ ਗਿਆ ਸੀਗਾ। ਸੋਚ ਕੇ ਦੇਖੋ, ਹਜ਼ਾਰਾਂ ਟਰਾਇਲ ਇਹਦੇ ਜਾਨਵਰਾਂ ਦੇ ਪਾਸ ਹੋ ਚੁੱਕੇ ਆ। ਅੱਗੇ ਇਹਨਾਂ ਦਾ ਟੀਚਾ ਬਾਈ ਹਜ਼ਾਰ ਲੋਕਾਂ ਤੱਕ ਇਹ ਚਿੱਪ ਲਾਉਣ ਦਾ ਏ। ਹੈਰਾਨੀ ਦੀ ਗੱਲ ਆ ਵੀ ਕੁਦਰਤ ਦੇ ਨਿਯਮਾਂ ਨੂੰ ਪਲਟ ਕੇ ਰੱਖ ਦਿੱਤਾ ਗਾ। ਹੁਣ ਇਨਸਾਨ ਦੀ ਮੈਮਰੀ, ਜਿਹੜੇ ਇਹਦੇ ਡੀ ਐਨ ਏ ਦੇ ਵਿੱਚ ਜਿਹੜੇ ਰੋਗ ਹੋਣੇ ਆ, ਜੈਨੇਟਿਕ ਰੋਗ ਹੁੰਦੇ ਆ, ਜਿਵੇਂ ਜਿਵੇਂ ਜਿਹੜਾ ਸੇ ਦਾਦੇ ਪੜਦਾਦਿਆਂ ਤੋਂ ਆਉਂਦਾ ਹੁੰਦਾ ਗਾ, ਉਹ ਸਾਰੀਆਂ ਚੀਜ਼ਾਂ ਇਹ ਚਿੱਪ ਰਿਮੂਵ ਕਰ ਸਕਦੀ ਆ। ਕੋਈ ਨਵੀਂ ਭਾਸ਼ਾ ਸਿੱਖਣੀ ਆ, ਦੋ ਮਿੰਟ ਦੇ ਵਿੱਚ ਦਿਮਾਗ ਦੇ ਵਿੱਚ ਆ ਜਾਂਦੀ ਆ। ਇਹ ਬੰਦਾ ਸਿਰਫ ਸੋਚਦਾ ਏ, ਜਿਹੜਾ ਕਰਸਰ ਹੁੰਦਾ, ਜਿਹੜਾ ਤੀਰ ਹੁੰਦਾ ਗਾ ਲੈਪਟਾਪ ਦਾ, ਉਹਨੂੰ ਹੱਥ ਲਾਉਣ ਦੀ ਵੀ ਲੋੜ ਨਹੀਂ ਇਹਨੂੰ, ਸਿਰਫ ਆਪਣੀ ਸੋਚ ਦੇ ਨਾਲ ਇਹ ਚਲਾਉਂਦਾ ਗਾ। ਸੋਚ ਕੇ ਦੇਖੋ, ਜਿਹੜਾ ਉਹ ਸਾਇੰਸਦਾਨ ਸੀਗਾ ਸਟੀਫਨ ਹਾਕਿੰਗ, ਜੇ ਉਸ ਸਮੇਂ ਨਿਊਰਾਲਿੰਕ ਹੁੰਦੀ, ਉਸ ਸਮੇਂ ਕੰਮ ਚੱਲ ਰਿਹਾ ਸੀਗਾ, ਨਿਊਰਾਲਿੰਕ ਹੁੰਦੀ ਤਾਂ ਉਹਨੇ ਕੀ ਕੀ ਕਰਕੇ ਦਿਖਾ ਦੇਣਾ ਸੀਗਾ। ਐਡੀ ਵੱਡੀ ਇਹ ਖੋਜ ਆ, ਦੁਨੀਆ ਨੂੰ ਪਲਟਣ ਦਾ ਕੰਮ ਹੋ ਗਿਆ। ਗੋਰਿਆਂ ਦਾ ਦਿਮਾਗ ਅੱਗੇ ਕਿਉਂ ਚੱਲਦਾ ਆਮ ਲੋਕਾਂ ਨਾਲੋਂ? ਸੋਚ ਕੇ ਦੇਖੋ, ਬਾਕੀ ਦੇਸ਼ਾਂ ਦੇ ਵਿੱਚ ਵੀ ਤਾਂ ਸਾਇੰਸਦਾਨ ਹੈਗੇ ਆ। ਇੰਨੀ ਵੱਡੀ ਇਹ ਖੋਜ ਆ, ਇਹ ਬੰਦਾ ਮੂੰਹੋਂ ਬੋਲ ਕੇ ਦੱਸਦਾ ਗਾ ਕਿ ਹੁਣ ਮੈਂ ਜੀਊਂਗਾ ਤੇ ਇੰਨਾ ਜੀਊਂਗਾ ਜਿੰਨਾ ਕੋਈ ਜੀਆ ਨਹੀਂ ਹੋਣਾਗਾ। ਹੁਣ ਇਹਦੀ ਜਿਹੜੀ ਬੈਟਰੀ ਦੀ ਸਮਰੱਥਾ ਅੱਠ ਘੰਟੇ ਸੀਗੀ, ਇਹ ਆਟੋਮੈਟਿਕ ਦਿਮਾਗ ਦੇ ਵਿੱਚੋਂ ਹੀ ਚਾਰਜ ਹੋਇਆ ਕਰੂਗੀ। ਇਹਨਾਂ ਦਾ ਟੀਚਾ ਨਿਊਰਾਲਿੰਕ ਦਾ ਬਾਈ ਹਜ਼ਾਰ ਤੋਂ ਵੱਧ ਲੋਕਾਂ ਦੇ ਲਾਉਣ ਦਾ ਏ ਦੋ ਹਜ਼ਾਰ ਪੱਚੀ ਛੱਬੀ ਤੱਕ।
ਫਿਰ ਤੁਸੀਂ ਆਮ ਹੀ ਦੇਖੋਗੇ ਇਨਸਾਨ ਜਿਨ੍ਹਾਂ ਦੇ ਸਿਰਾਂ ਦੇ ਵਿੱਚ ਚਿੱਪਾਂ ਲੱਗੀਆਂ, ਉਹ ਮਲਟੀ ਟਾਸਕ ਕਰ ਸਕਦੇ ਆ। ਮਲਟੀ ਟਾਸਕ ਨਹੀਂ, ਕੋਈ ਵੀ ਨਹੀਂ ਕਰ ਸਕਦਾ ਇੱਕ ਸਮੇਂ ਦੋ ਕੰਮ ਕਰਨੇ। ਇਹ ਇਨਸਾਨ ਇੱਕ ਸਮੇਂ ਤਾਂ ਜਿਹੜੀ ਚੈਸ ਵਰਗੀ ਜਿਹੜੀ ਡਿਫੀਕਲਟ ਗੇਮ ਖੇਡਦਾ, ਦੂਜੇ ਪਾਸੇ ਇਹ ਲੋਕਾਂ ਨਾਲ ਚੈਟ ਵੀ ਕਰ ਸਕਦਾ ਹੈਗਾ। ਦੋ ਦੋ ਕੰਮ ਇੱਕੋ ਵਾਰ। ਇੰਨੀ ਜ਼ਿਆਦਾ ਦਿਮਾਗ ਦੀ ਸਮਰੱਥਾ। ਇਹਦੇ ਵਿੱਚ ਚੌਂਹਠ ਨਿੱਕੀਆਂ ਨਿੱਕੀਆਂ ਤਾਰਾਂ ਜਿਹੜੀਆਂ ਆਪਣੇ ਦਿਮਾਗ ਦੇ ਜਿਹੜੀਆਂ ਇੰਪਲਸਸ ਹੁੰਦੀਆਂ, ਜਿਹੜੀਆਂ ਬ੍ਰੇਨ ਵੇਵ ਹੁੰਦੀਆਂ, ਵਾਈਬ੍ਰੇਸ਼ਨ ਹੁੰਦੀ ਆ, ਉਹਨੂੰ ਸਾਰਾ ਕੁਛ ਕੋਡਡ ਕਰਕੇ ਅੱਗੇ ਜਿਹੜੇ ਉਹਦੇ ਆਰਡਰ ਜਿਹੜੇ ਦਿਮਾਗ ਦੇ ਵਿੱਚ ਸੋਚਦਾ, ਉਹ ਗਾਹਾਂ ਉਵੇਂ ਉਵੇਂ ਚੱਲਦੇ ਆ। ਬਾਂਦਰਾਂ ਦੇ ਉੱਤੇ ਵੀ, ਸੂਰਾਂ ਦੇ ਉੱਤੇ ਵੀ, ਸਾਰਿਆਂ 'ਤੇ ਇਹ ਚਿੱਪ ਲਾ ਕੇ ਦੇਖੀ ਆ ਔਰ ਬਾਂਦਰ ਵੀ ਗੇਮ ਖੇਡ ਸਕਦੇ ਆ। ਦੇਖੋ ਤੁਸੀਂ, ਉਹਨਾਂ ਦੇ ਸੋਚਣ ਤੱਕ ਦੇ ਨਾਲ ਉਹ ਚੀਜ਼ਾਂ ਕਰ ਸਕਦੇ ਆ। ਅੱਗੇ ਅੱਗੇ ਤੁਸੀਂ ਦੇਖੋ, ਆਉਣ ਵਾਲੇ ਦੋ ਸਾਲ, ਪੰਜਾਂ ਸਾਲਾਂ, ਦਸਾਂ ਸਾਲਾਂ ਦੇ ਵਿੱਚ ਇਹ ਟੈਕਨੋਲੋਜੀ ਕਿੰਨੀ ਅੱਗੇ ਜਾਊਗੀ। ਫਿਰ ਉਹਨੂੰ ਕੰਪਿਊਟਰ ਦੇ ਮੂਹਰੇ ਵੀ ਬੈਠਣ ਦੀ ਲੋੜ ਨਹੀਂ ਹੋਣੀਗੀ, ਉਹ ਉਵੇਂ ਹੀ ਚਲਾਊਗਾ। ਉਹਨਾਂ ਨੂੰ ਵੀ ਟੱਚ ਕਰਨ ਦੀ ਲੋੜ ਨਹੀਂ ਗੀ, ਉਹ ਹਵਾ ਦੇ ਵਿੱਚ ਹੱਥ ਕਰਦੇ, ਹੱਥ ਵੀ ਨਹੀਂ ਕਰਨ ਦੀ ਲੋੜ। ਤੁਸੀਂ ਸੋਚ ਕੇ ਦੇਖੋ, ਆਉਣ ਵਾਲੇ ਸਮੇਂ ਦੇ ਵਿੱਚ ਫੋਨ ਫਾਨ ਤਾਂ ਫਿਰ ਰਹਿਣੇ ਨਹੀਂ ਹੈਗੇ। ਕੀ ਜ਼ਮਾਨਾ ਆਉਣਾ ਗਾ ਆਉਣ ਵਾਲੇ ਸਮੇਂ ਦੇ ਵਿੱਚ, ਜਦੋਂ ਸਾਰਿਆਂ ਦੇ ਦਿਮਾਗ ਦੇ ਵਿੱਚ ਇਹ ਚਿੱਪ ਹੋਊਗੀ ਤੇ ਉਹ ਜਿਹੜੀ ਇਨਫੋਰਮੇਸ਼ਨ ਚਾਹੁਣਗੇ ਉਹ ਪਾ ਸਕਦੇ ਆ। ਉਹਨਾਂ ਦੇ ਜੀਣ ਦਾ ਕੀ ਮਕਸਦ ਰਹਿ ਜਾਊਗਾ? ਮੈਨੂੰ ਇਹ ਸਮਝ ਨਹੀਂ ਲੱਗਦੀ ਕਿ ਜਦੋਂ ਉਹਨਾਂ ਦੀ ਸਾਰੀ ਮੈਮਰੀ ਅਗਲੀ ਪਿਛਲੀ ਜਿਸ ਤਰ੍ਹਾਂ ਦੀ ਚਾਹੇ ਉਸ ਤਰ੍ਹਾਂ ਦੀ ਬਣਾ ਸਕਦੇ ਆ, ਲੋਕਾਂ ਨਾਲ ਇੱਕ ਦੂਜੇ ਦੇ ਸੰਬੰਧ ਕੀ ਰਹਿ ਜਾਣਗੇ? ਜਿੱਥੇ ਇਹ ਚਿੱਪ ਦੇ ਇੰਨੇ ਫਾਇਦੇ ਗਿਣਾਏ ਜਾ ਰਹੇ ਆ ਅਣਗਿਣਤ, ਉੱਥੇ ਇਹ ਗਲਤ ਹੱਥਾਂ ਦੇ ਵਿੱਚ ਇਹ ਜਿਹੜੇ ਜਿਹੜੇ ਹੈਕਰ ਹੁੰਦੇ ਆ, ਉਹ ਹੈਕ ਕਿਉਂ ਨਹੀਂ ਕਰ ਸਕਦੇ? ਕਰ ਸਕਦੇ ਆ। ਜਿਹੜਾ ਬਣਾਉਣ ਵਾਲਾ ਏ, ਅਕਸਰ ਨੂੰ ਕਿੰਨੀ ਉਹਦੀ ਵੱਡੀ ਟੀਮ ਆ ਜਿਹੜੀ ਇਹ 'ਤੇ ਕੰਮ ਕਰਦੀ ਆ, ਤਾਂ ਉਹਨਾਂ ਕੋਲੇ ਉਹਦਾ ਤੋੜ ਵੀ ਹੋਊਗਾ। ਇਹ ਚੀਜ਼ਾਂ ਬਾਹਰ ਵੀ ਲੀਕ ਹੋ ਸਕਦੀਆਂ। ਇਹ ਬਹੁਤ ਵੱਡੇ ਲੈਵਲ 'ਤੇ ਜਦੋਂ ਲੋਕਾਂ ਦੇ ਸਿਰਾਂ ਦੇ ਵਿੱਚ ਇਹ ਚਿੱਪ ਲੱਗ ਗਈ, ਉਹ ਦੁਨੀਆ ਨੂੰ ਇਮੈਜਿਨ ਕਰਕੇ ਦੇਖੋ ਕਿਹੋ ਜਿਹੀ ਹੋਊਗੀ। ਉਹ ਇੱਕ ਦੂਜੇ ਨਾਲ ਗੱਲ ਹੀ ਕੀ ਕਰਨਗੇ, ਟਰਾਂਸਮੈ ਸਿੱਧੀ ਇੱਕ ਦੂਜੇ ਨਾਲ ਮੈਮਰੀ ਉਹ ਸ਼ੇਅਰ ਕਰਨਗੇ। ਕੀ ਇਨਸਾਨ ਕੰਮ ਕਰੂਗਾ? ਸਭ ਚੀਜ਼ਾਂ ਉਹਦੇ ਸੋਚਣ ਤੱਕ ਨਾ ਹੋ ਜਾਣਗੀਆਂ। ਆਉਣ ਵਾਲਾ ਸਮਾਂ ਕਿਹੋ ਜਿਹਾ, ਇਮੈਜਿਨ ਕਰਨਾ ਮੁਸ਼ਕਲ ਹੈ ਇਨਸਾਨ ਦੇ ਲਈ ਕਿ ਆਉਣ ਵਾਲੇ ਦਸ ਸਾਲ ਕਿਹੋ ਜਿਹੇ ਹੋਣਗੇ। ਇੱਥੇ ਬੱਚੇ ਸਕੂਲਾਂ ਦੇ ਵਿੱਚ ਪੜ੍ਹ ਰਹੇ ਆ, ਅਸੀਂ ਨੌਕਰੀਆਂ ਲਵਾਂਗੇ, ਅਸੀਂ ਕੰਮ ਕਰਾਂਗੇ, ਔਰ ਦੁਨੀਆ ਕਿੱਧਰੋਂ ਕਿੱਧਰ ਨੂੰ ਚਲੀ ਜਾਣੀ ਆ। ਸਾਰੇ ਟ੍ਰੈਂਡ, ਸਾਰੀਆਂ ਖੋਜਾਂ ਗੋਰਿਆਂ ਕੋਲ ਹੀ ਸ਼ੁਰੂ ਹੁੰਦੀਆਂ ਏ ਅਮਰੀਕਾ ਦੇ ਵਿੱਚੋਂ। ਅੱਜ ਵੀ ਪੂਰੀ ਦੁਨੀਆ 'ਤੇ ਰਾਜ ਕਰ ਰਿਹਾ ਗਾ ਗੂਗਲ ਵਰਗੀਆਂ ਕੰਪਨੀਆਂ ਦੇ ਕਰਕੇ। ਬਾਕੀ ਦੇਸ਼ ਇਹ ਚੀਜ਼ਾਂ ਕਿਉਂ ਨਹੀਂ ਸੋਚ ਪਾਉਂਦੇ ਗੇ?
ਇਨਸਾਨ ਆਪਣੇ ਮੂੰਹੋਂ ਬੋਲ ਕੇ ਦੱਸ ਰਿਹਾ ਹੈਗਾ ਸਾਰੀਆਂ ਚੀਜ਼ਾਂ, ਲਾਈਵ ਤੁਹਾਡੇ ਸਾਹਮਣੇ ਸਬੂਤ ਆ। ਜ਼ਿਆਦਾ ਜਾਣਕਾਰੀ ਦੇ ਲਈ ਤੁਸੀਂ ਗੂਗਲ ਕਰੋ, ਸਾਰੀ ਜਾਣਕਾਰੀ ਤੁਹਾਨੂੰ ਮਿਲ ਜੂਗੀ ਇਹਦੇ ਬਾਰੇ। ਇੰਗਲਿਸ਼ ਵੀਡੀਓ ਦੇਖ ਸਕਦੇ ਆ ਤਾਂ ਉਹਨਾਂ ਨੂੰ ਵੇਖ ਕੇ ਉਹਨੂੰ ਟਰਾਂਸਲੇਟ ਕਰ ਲਓ ਕਿਸੇ ਵੀ ਤਰ੍ਹਾਂ। ਪੂਰੀ ਜਾਣਕਾਰੀ ਤੁਸੀਂ ਇਹਦੇ ਬਾਰੇ ਲੈ ਕੇ ਦੇਖੋ, ਤੁਹਾਡਾ ਦਿਮਾਗ ਹਿੱਲ ਜੂਗਾ ਫਿਊਚਰ ਕੀ ਆ। ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਆ Punjabi Status Guru. ਜਾਣਕਾਰੀ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ, ਪੇਜ ਨੂੰ ਫੋਲੋ ਕਰ ਲੈਣਾ, ਨਹੀਂ ਤਾਂ ਤੁਸੀਂ ਅੱਗੇ ਤੋਂ ਇਸ ਤਰ੍ਹਾਂ ਦੇ ਵੀਡੀਓ ਨਹੀਂ ਦੇਖ ਸਕੋਗੇ। ਇੱਕ ਵਾਰੀ ਪੇਜ ਅੱਗੇ ਲੰਘ ਗਿਆ, ਦੁਬਾਰਾ ਕਈ ਵਾਰ ਨਹੀਂ ਲੱਭਦਾਗਾ। ਫੋਲੋ ਕਰ ਲੈਣਾ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਜੀ। ਠੀਕ ਹੈ ਜੀ, ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।